ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਕਿੰਨਾ ਕੁ ਵੱਧਦਾ ਹੋਇਆ ਨਜ਼ਰ ਆ ਰਿਹਾ ਵਾ।
ਖਵਾਜਾ ਪੀਰ ਆ, ਜੋ ਮਰਜ਼ੀ ਇਹਨਾਂ ਨੂੰ ਖਵਾਜੋ।
ਹੂੰ
ਕੇਦਾਰਨਾਥ ਆਇਆ ਸੀ ਸਾਹਿਬ, ਕੇਦਾਰਨਾਥ ਹੀ ਖਾ ਗਿਆ ਸੀ। ਗੱਡੀਆਂ ਸਾਰਾ ਕੁਝ, ਕੋਠੀਆਂ, ਕਾਰਾਂ ਸਭ ਕੁਝ ਲੈ ਗਿਆ ਸੀ।
ਪਾਣੀ ਦਾ ਲੈਵਲ ਕਿੰਨਾ, ਪਾਣੀ ਕਿੰਨਾ ਕੁ ਸਪੀਡ ਤੇ ਜਾ ਰਿਹਾ, ਘਟ ਜਾ ਰਿਹਾ, ਕਿੱਦਾਂ ਸੁਰੱਖਿਅਤ?
ਹੁਣ ਪਾਣੀ ਦਾ ਸਾਢੇ ਕੁ ਤਿੰਨ ਲੱਖ ਕਿਊਸਕ ਪਾਣੀ ਹੈਗਾ ਇਹਦੇ ਵਿੱਚ।
ਔਰ ਆ ਤੇਤੀ ਅੱਠ ਸੌ ਦੋ ਪਾਣੀ ਛੱਡਿਆ ਜਾ ਰਿਹਾ ਹੈ। ਔਰ ਰੋਪੜ ਤੋਂ ਉਣੰਜਾ ਹਜ਼ਾਰ, ਉਸ ਤੋਂ ਪਹਿਲਾਂ ਚੁਤਾਲੀ ਥਾ, ਉਸ ਤੋਂ ਪਹਿਲਾਂ ਉਨਤਾਲੀ ਹਜ਼ਾਰ ਥਾ ਸਰ।
ਪੰਜਾਬ ਦੇ ਵਿੱਚ ਹੜ੍ਹਾਂ ਦਾ ਹਾਹਾਕਾਰ, ਪੰਜਾਬ ਦੇ ਵਿੱਚ ਲਗਾਤਾਰ ਹੜ੍ਹਾਂ ਦੀ ਮਾਰ ਪਿੰਡਾਂ ਵਾਸੀਆਂ ਨੂੰ ਪੈ ਰਹੀ ਹੈ ਤੇ ਸ਼ਹਿਰੀ ਵਾਸੀਆਂ ਨੂੰ ਜਿਹੜੀ ਕੀ ਹੈ ਪੈਂਦੀ ਨਜ਼ਰ ਆ ਰਹੀ ਹੈ। ਤੇ ਉੱਥੇ ਹੀ ਅੱਜ Ludhiana ਦੇ ਸਤਲੁਜ ਦਰਿਆ ਦੇ ਕੋਲ ਮੌਜੂਦ ਹਾਂ, ਜਿੱਥੇ ਕਿ ਸੱਤ ਸੌ ਚੁਹੱਤਰ ਦਾ ਦੇ ਉੱਤੇ ਲੈਵਲ ਜਿਹੜੇ ਕੀ ਹੈ ਪਹੁੰਚ ਚੁੱਕਾ ਹੋਇਆ। ਪਾਣੀ ਦੀ ਰਫ਼ਤਾਰ ਤੁਸੀਂ ਦੇਖ ਸਕਦੇ ਹੋ, ਪਾਣੀ ਦੀ ਰਫ਼ਤਾਰ ਕਿੰਨੀ ਕੁ ਜ਼ਿਆਦਾ ਵੱਧ ਰਹੀ ਹੋਈ ਵ- ਵਧੀ ਹੋਈ ਹੈ ਤੇ ਲਗਾਤਾਰ ਜਿਹੜੇ ਕੀ ਹੈ ਪਿੱਛੋਂ ਦੀ ਪਾਣੀ ਛੱਡਿਆ ਜਾ ਰਿਹਾ ਵਾ। ਲਗਾਤਾਰ ਜਿਹੜੇ ਕੀ ਹੈ ਲੋਕ ਤਰਾਹੀ ਤਰਾਹੀ ਕਰ ਰਹੇ ਪੰਜਾਬ ਦੇ, ਤੇ ਉੱਤੇ ਹੀ ਕੁਦਰਤ ਦੇ ਵੱਲੋਂ ਲਗਾਤਾਰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਰਸਾਤ ਕੀਤੀ ਜਾ ਰਹੀ ਹੈ। ਲਗਾਤਾਰ ਬਰਸਾਤ ਹੁੰਦੀ ਨਜ਼ਰ ਆਈ ਸੀਗੀ। ਤੁਸੀਂ ਦੇਖ ਸਕਦੇ ਹੋ ਪਾਣੀ ਦਾ ਲੈਵਲ ਕਿੰਨਾ ਕੁ ਵੱਧਦਾ ਹੋਇਆ ਨਜ਼ਰ ਆ ਰਿਹਾ ਵਾ। ਆ ਤੁਸੀਂ ਦੇਖ ਪਾ ਰਹੇ ਹੋ ਲੱਗਦੇ ਪਿੰਡਾਂ ਦੇ ਕੋਲ ਕਿੰਨੀ ਕੁ ਜ਼ਿਆਦਾ ਜਿਹੜੀ ਕਿ ਲੋਕਾਂ ਨੂੰ ਮੁਸ਼ੱਕਤ ਦਾ ਸਾਹਮਣਾ ਕਰਨਾ ਪੈ ਰਿਹਾ। ਲੋਕ ਤਰਾਹੀ ਤਰਾਹੀ ਕਰਦੇ ਪਏ ਨੇ, ਪਰ ਲੋਕ ਜਿਹੜੇ ਹੈ ਰੱਬ ਦਾ ਸ਼ੁਕਰ ਵੀ ਮਨਾ ਰਹੇ, ਕਿਉਂਕਿ ਕਈ ਪਿੰਡਾਂ ਦੇ ਵਿੱਚੋਂ ਪਾਣੀ ਜਿਹੜਾ ਕਿ ਨਿਕਲ ਚੁੱਕਾ ਹੋਇਆ ਵਾ ਤੇ ਕਈ ਪਿੰਡਾਂ ਵਿੱਚ ਹਾਲੇ ਵੀ ਜਿਹੜੀ ਕੀ ਹੈ ਹੜ੍ਹ ਵਰਗੇ ਅ, ਹਾਲਾਤ ਬਣੇ ਹੋਏ ਨੇ। ਡੇਰਾ ਬਾਬਾ ਨਾਨਕ ਦੀ ਗੱਲ ਕਰ ਰਹੀ ਹੈ, ਹਜੇ ਵੀ ਉੱਥੇ ਲੋਕ ਤਰਾਹੀ ਤਰਾਹੀ ਕਰਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੇ ਘਰ ਤੇ ਬਰਬਾਦ ਹੋ ਗਏ ਨੇ। ਇਸ ਵਕਤ ਇੱਥੇ ਦੇ ਲੰਬੜਦਾਰ ਮੇਰੇ ਨਾਲ ਜੁੜ ਚੁੱਕੇ ਨੇ। ਲੰਬੜਦਾਰ ਸਾਹਿਬ, ਕੀ ਸਥਿਤੀ ਹੈ ਇੱਥੇ ਦੀ? ਕੀ ਸਥਿਤੀ ਹੈ ਇੱਥੇ ਦੀ ਲੰਬੜਦਾਰ ਸਾਹਿਬ, ਤੇ ਕਿੱਦਾਂ ਦਾ ਲੈਵਲ ਹੈ ਇੱਥੇ, ਕਿੰਨਾ ਕੁ ਲੈਵਲ ਉੱਪਰ ਹੋ ਚੁੱਕਾ ਹੈ?
ਇਹ ਸੱਤ ਸੌ ਤਿਹੱਤਰ ਤੇ ਲੈਵਲ ਚੱਲ ਰਿਹਾ ਆਪਣਾ, ਬਿਲਕੁਲ ਨਾਰਮਲ ਆ ਜੀ, ਕੋਈ ਨਹੀਂ ਗੱਲ ਨਹੀਂ, ਅਸੀਂ ਕੋਈ ਘਬਰਾਉਣ ਦੀ ਲੋੜ ਨਹੀਂ।
ਹੂੰ ਹੂੰ
Ludhiana ਨਿਵਾਸੀਆਂ ਨੂੰ ਬੇਨਤੀ ਆ, ਡਰਨ ਦੀ ਕੋਈ ਲੋੜ ਨਹੀਂ ਆ, ਬਹੁਤ ਨਾਰਮਲ ਪਾਣੀ ਚੱਲ ਰਿਹਾ ਆਪਣੇ।
ਹੂੰ ਹੂੰ ਹੂੰ
ਇਹ ਆਪਣੇ ਬਿਆਸ ਰਾਵੀ ਦੇ ਵਿੱਚ ਜ਼ਿਆਦਾ ਚ ਪਾਣੀ ਛੱਡਿਆ ਹੋਇਆ, ਇੱਧਰ ਆਪਣੇ ਨਾਰਮਲ ਪਾਣੀ ਚੱਲ ਰਿਹਾ, ਕੋਈ ਚੱਕਰ ਨਹੀਂ ਆ। Ludhiana ਵਾਸੀਆਂ ਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਆ।
ਹੂੰ ਅੱਛਾ ਲੰਬੜਦਾਰ ਸਾਹਿਬ, ਪਿਛਲੇ ਜੇਕਰ ਗੱਲ ਕਰੀਏ ਦਿਨਾਂ ਦੇ ਵਿੱਚ ਕਿੰਨਾ ਕੁ ਪਾਣੀ ਨੀਚੇ ਆ ਗਿਆ ਜਾਂ ਉੱਪਰ ਵੱਧ ਗਿਆ?
ਹਾਂਜੀ, ਪਹਿਲਾਂ ਵਧਿਆ ਸੀ, ਇਹ ਆਪਣੇ ਸੱਤ ਸੌ ਤਿਰਾਸੀ ਬਿਆਸੀ ਦੇ ਪਹੁੰਚ ਗਿਆ ਸੀ ਸਾਡੇ। ਉਹ ਉਧਰ ਤੁਸੀਂ ਕੈਮਰਾ ਮਾਰ ਕੇ ਦੇਖ ਸਕਦੇ ਹੋ, ਜੋ ਇਹ ਆਪਣੇ ਰੇਲਵੇ ਮਹਿਕਮੇ ਨੇ ਉਹ ਬਣਾਇਆ ਹੋਇਆ ਸਾਡੇ ਬੰਨ, ਤੁਸੀਂ ਬੰਨ ਜੋ ਪੱਕਾ ਕੀਤਾ ਹੋਇਆ, ਉਹਦੇ ਨਾਲ ਅਟੈਚ ਹੋ ਗਿਆ ਸੀ।
ਬੰਨ। ਹੂੰ ਹੂੰ
ਉਹ ਦੇਖ ਲਓ, ਖਜੂਰਾਂ ਦੇ ਸਾਹਮਣੇ ਤੁਸੀਂ ਦੇਖ ਰਹੇ ਹੋ, ਪੱਕਾ ਹੋਇਆ ਸੀ, ਉਹਦੇ ਨਾਲ ਅਟੈਚ ਹੋ ਚੁੱਕਿਆ ਸੀ।
ਹੂੰ ਹੂੰ
ਹੁਣ ਤੁਸੀਂ ਦੇਖ ਸਕਦੇ ਹੋ, ਇੱਧਰ ਤਸਵੀਰਾਂ ਕਰ ਦਿਖਾ ਸਕਦੇ ਹੋ ਲਾਈਵ, ਨਾਰਮਲ ਆ ਪਾਣੀ ਹੁਣ।
ਹੂੰ ਅੱਛਾ, ਅ, ਰੱਬ ਨਾ ਕਰੇ ਕਿ ਇਹੋ ਜਿਹੀ ਜੇਕਰ ਹੜ੍ਹ ਵਰਗੀ ਸਥਿਤੀ, ਅ, ਪਾਣੀ ਜ਼ਿਆਦਾ ਜੇਕਰ ਹਿਮਾਚਲ ਦੇ ਵਿੱਚ ਦੁਬਾਰਾ ਜੇਕਰ ਇੱਦਾਂ ਦੀ ਅ, ਮਾਰ ਪੈਂਦੀ ਹਿਮਾਚਲ ਨੂੰ ਜਾਂ ਪੰਜਾਬ ਦੇ ਵਿੱਚ ਮਾਰ ਪੈਂਦੀ ਹੈ, ਕਿੰਨਾ ਕੁ ਇਹ ਦਰਿਆ ਪਾਣੀ ਸਮੇਟ ਸਕਦਾ ਆਪਣੇ ਅੰਦਰ?
ਹੁਣ ਇਹ ਜੀ ਖਵਾਜਾ ਪੀਰ ਆ, ਇਹਨੂੰ ਕੋਈ ਨਾ ਰੋਕ ਸਕਿਆ ਤੇ ਨਾ ਰੁਕਣਾ। ਇਹ ਇਹ ਤੁਹਾਨੂੰ ਪਤਾ ਹੀ ਹੈ, ਸਭ ਕੁਝ ਖਾ ਜਾਂਦੇ ਆ।
ਹੂੰ
ਖਵਾਜਾ ਪੀਰ ਆ, ਜੋ ਮਰਜ਼ੀ ਇਹਨਾਂ ਨੂੰ ਖਵਾ ਜਾਓ।
ਹੂੰ ਹੂੰ
ਕੇਦਾਰਨਾਥ ਆਇਆ ਸੀ ਸਾਹਿਬ, ਕੇਦਾਰਨਾਥ ਹੀ ਖਾ ਗਿਆ ਸੀ, ਗੱਡੀਆਂ ਸਾਰਾ ਕੁਝ, ਕੋਠੀਆਂ ਕਾਰਾਂ ਸਭ ਕੁਝ ਲੈ ਗਿਆ ਸੀ।
ਹੂੰ
ਇਹ ਖਵਾਜਾ ਸਾਹਿਬ ਆ, ਇਹਨੂੰ ਕੋਈ ਨਾ ਰੋਕ ਸਕਿਆ ਤੇ ਨਾ ਕੋਈ ਜੰਮਣਾ ਅਜੇ ਤੱਕ।
ਅੱਛਾ, ਮਤਲਬ ਇੱਥੇ Ludhiana ਵਾਸੀ ਬਿਲਕੁਲ ਸੁਰੱਖਿਅਤ ਨੇ, ਖਵਾਜਾ ਪੀਰ ਉਹਨਾਂ ਲਈ ਬੈਠੇ ਨੇ।
ਹਾਂਜੀ, ਖਵਾਜਾ ਪੀਰ ਆ ਜੀ ਸਾਡੇ ਜਿੰਨਾ ਵੀ ਇਹ ਇਹ ਸਾਰਾ ਬੇਟ ਏਰੀਆ ਜਿੰਨਾ ਵੀ ਆਪਣੇ ਰੋਪੜ ਤੋਂ ਰੂਪਨਗਰ ਤੋਂ ਲੈ ਕੇ ਇਹ ਖਵਾਜਾ ਪੀਰ ਦੀ ਬੈਲਟ ਹੀ ਚੱਲਦੀ ਹੈ ਜੀ।
ਹੂੰ ਹੂੰ
ਇਹ ਜਿੱਥੇ ਜਿੱਥੇ ਦਰਿਆ ਨਦੀਆਂ ਵਗਦੀਆਂ, ਉਹ ਖਵਾਜਾ ਪੀਰ ਹੀ ਬਚਾ ਸਕਦਾ, ਬਾਕੀ ਹੋਰ ਕੋਈ ਨਹੀਂ ਮੈਂ ਇਹਦੇ ਬਾਰੇ ਕਹਿ ਸਕਦਾ।
ਹੂੰ ਹੂੰ ਅੱਛਾ, ਅ, ਪਾਣੀ ਦਾ ਲੈਵਲ ਕਿੰਨਾ, ਪਾਣੀ ਦੇ ਕਿੰਨਾ ਕੁ ਸਪੀਡ 'ਤੇ ਜਾ ਰਿਹਾ, ਘੱਟ ਜਾ ਰਿਹਾ, ਕਿੱਦਾਂ ਸੁਰੱਖਿਅਤ ਨੇ?
ਹੁਣ ਪਾਣੀ ਦਾ ਸਾਢੇ ਕੁ ਤਿੰਨ ਲੱਖ ਕਿਊਸਕ ਪਾਣੀ ਹੈਗਾ ਇਹਦੇ ਵਿੱਚ ਅਤੇ ਹੈਗਾ ਨੋਰਮਲ ਹੀ ਹੈ ਵੈਸੇ ਇਸ ਟਾਈਮ ਤਾਂ, ਅਤੇ ਇਸ ਤੋਂ ਜੇ ਜ਼ਿਆਦਾ ਅਤੇ ਤਿੰਨ ਲੱਖ ਚਾਰ ਲੱਖ ਹੋਰ ਜੇ ਛੱਡਦੇ ਆ, ਫਿਰ ਥੋੜ੍ਹੇ ਖਤਰੇ ਦੀ ਘੰਟੀ ਹੁਣ ਹੈਗੀ ਆ, ਫਿਰ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ।
ਹੂੰ ਹੂੰ ਹੈਗੀ ਹੈ। ਹੂੰ ਹੂੰ
ਇੱਕ ਤਾਂ ਰੇਲਵੇ ਲਾਈਨ ਲੱਗਦੀ ਆ ਨਾਲ ਸਾਡੇ, ਇੱਕ ਬੰਨ੍ਹ ਸਾਡਾ ਕੱਚਾ।
ਹੂੰ ਹੂੰ
ਸਰਕਾਰ ਅੱਗੇ ਇਹੀ ਅਪੀਲ ਆ, ਭਗਵੰਤ ਮਾਨ ਸਾਹਿਬ ਅੱਗੇ, ਉਹ ਸਾਡੇ ਸੀਨੀਅਰ ਆਗੂ ਨੇ, ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੂੰ ਇਹੀ ਅਪੀਲ ਆ ਵੀ ਸਾਡੇ ਬੰਨ੍ਹ ਪੱਕੇ ਕਰਵਾਏ ਜਾਣ, ਸਾਨੂੰ ਫਿਰ ਕੋਈ ਖਤਰਾ ਨਹੀਂ, ਬੰਨ੍ਹ ਪੱਕੇ ਸਾਡੇ ਹੋ ਜਾਣ।
ਹੂੰ ਕਿਸ ਤਰ੍ਹਾਂ ਦੀ ਸਥਿਤੀ ਹੈ ਜੀ ਅ, ਤੁਹਾਡੇ ਪਿੰਡ 'ਚ?
ਸਰ, ਅਜੇ ਤਾਂ ਦੇਖੋ ਠੀਕ ਆ ਜੀ, ਬਾਕੀ ਹੋ ਸਕਦਾ ਹੈ ਕਿ ਪਾਣੀ ਦਾ ਵਹਾਅ ਜਿਹੜਾ ਆ ਉਹ ਵੱਧ ਜਾਵੇ। ਪਾਣੀ ਦਾ ਵਹਾਅ ਜਦੋਂ ਵੱਧ ਗਿਆ ਤੇ ਉਦੋਂ ਸਾਨੂੰ ਖਤਰਾ ਵੱਧ ਜਾਣਾ ਹੈ। ਜਦੋਂ ਤੱਕ ਬਾਰਿਸ਼ ਨਹੀਂ ਆ ਰਹੀ, ਉਦੋਂ ਤੱਕ ਅਸੀਂ ਬਚੇ ਹੋਏ ਆ। ਬਾਕੀ ਖਵਾਜਾ ਪੀਰ ਜੀ ਸਾਡੇ ਬੈਠੇ ਆ, ਸਾਨੂੰ ਕਿਸੇ ਗੱਲ ਦੀ ਚਿੰਤਾ ਨਹੀਂ, ਅਸੀਂ ਇਹਨਾਂ ਦੇ ਸਿਰ ਤੇ ਬੈਠੇ ਹੋਏ ਆ।
ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਕਿ ਲੈਵਲ ਜਿਹੜਾ ਕਿ ਆ ਸੱਤ ਸੌ ਚੁਹੱਤਰ ਹੋਇਆ ਪਿਆ ਵਾ ਤੇ ਉੱਥੇ ਹੀ ਲੈਵਲ ਉੱਥੇ ਤੱਕ ਹੀ ਹਜੇ ਟਿਕਿਆ ਹੋਇਆ ਨਜ਼ਰ ਆ ਰਿਹਾ। ਤੁਸੀਂ ਦੇਖ ਪਾ ਰਹੇ ਹੋ ਕਿ ਤਸਵੀਰਾਂ ਦੇ ਵਿੱਚ ਸਤਲੁਜ ਦਰਿਆ ਵਾ, ਦਰਿਆ ਜਿਹੜੇ ਕੀ ਹੈ ਖਵਾਜਾ ਪੀਰ ਦੇ ਨਾਲ ਲੱਗਦਾ ਵਾ ਤੇ ਬਿਲਕੁਲ ਖਵਾਜਾ ਪੀਰ ਜੀ ਜਿਹੜੇ ਕੀ ਹੈ Ludhiana ਸ਼ਹਿਰ ਦੀ ਸੁਰੱਖਿਆ ਕਰਦੇ ਹੋਏ ਨਜ਼ਰ ਆਏ ਨੇ। ਤੇ ਕੋਈ ਵੀ ਜਿਹੜੇ ਕੀ ਹੈ ਜੇਕਰ ਇਹੋ ਜਿਹੀ ਸਥਿਤੀ ਫਿਰ ਵੀ ਬਣਦੀ ਆ ਤਾਂ ਰੇਲਵੇ ਦੇ ਵੱਲੋਂ ਬੰਨ੍ਹ ਜਿਹੜੇ ਕੀ ਹੈ ਲਾਇਆ ਗਿਆ, ਬੰਨ੍ਹ ਦੇ ਉੱਤੇ ਜਿਹੜੇ ਕੀ ਹੈ ਪਾਣੀ ਜਿਹੜੇ ਕੀ ਉੱਥੇ ਠਹਿਰਾ ਸਕਦਾ ਵਾ। ਸਤਲੁਜ ਦਰਿਆ ਜਿਹੜੀ ਕਿ ਇੱਕ ਬਹੁਤ ਵੱਡਾ ਦਰਿਆ ਮੰਨਿਆ ਗਿਆ ਵਾ। ਰਾਵੀ, ਬਿਆਸ, ਸਤਲੁਜ ਇਹਨਾਂ ਦੇ ਵਿੱਚ ਜਿਹੜੇ ਕਿ ਪਾਣੀ ਛੱਡਦੇ ਆ ਤਾਂ ਪਾਣੀ ਜਿਹੜੇ ਕੀ ਹੈ ਕਾਫੀ ਜਿਹੜੇ ਕੀ ਹੈ ਸੁਰੱਖਿਅਤ ਹੁੰਦਾ ਵਾ। ਦੇਖ ਸਕਦੇ ਹੋ ਹੌਲੀ ਹੌਲੀ ਜਿਹੜੇ ਕੀ ਹੈ ਪਾਣੀ ਅੱਗੇ ਜਾਂਦਾ ਨਸ਼ਿਤ, ਕੋਈ ਵੀ ਜਿਹੜੀ ਆ ਖਤਰੇ ਦੀ ਘੰਟੀ ਇੱਥੇ ਨਹੀਂ ਨਜ਼ਰ ਆਉਂਦੀ ਵੀ, ਪਰ ਲਗਾਤਾਰ ਜਿਹੜੇ ਕੀ ਹੈ ਪ੍ਰਸ਼ਾਸਨ ਦੇ ਵੱਲੋਂ ਇੱਥੇ ਰਾਊਂਡ ਅਪ ਲਾਉਂਦੇ ਹੋਏ ਵੀ ਨਜ਼ਰ ਆ ਰਹੇ ਨੇ। ਹਿਮਾਚਲ ਦੇ ਵਿੱਚ ਲਗਾਤਾਰ ਕੁਦਰਤ ਦਾ ਕਹਿਰ ਬਰਸਦਾ ਹੋਇਆ ਨਜ਼ਰ ਆ ਰਿਹਾ ਤੇ ਉੱਥੇ ਹੀ ਡੈਮਾਂ ਦੇ ਵਿੱਚ ਪਾਣੀ ਭਰਦਾ ਹੋਇਆ ਤੇ ਅਤੇ ਡੈਮਾਂ ਦੇ ਵੱਲੋਂ ਪਾਣੀ ਛੱਡਦਾ ਹੋਇਆ ਵੀ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ, ਬਿਆਸ ਨਦੀ ਦੇ ਵਿੱਚ ਰਾਹਤ ਦੀ ਘੜੀ ਜਿਹੜੀ ਕਿ ਹੈ ਸੁਣਨ ਨੂੰ ਮਿਲੀ ਸੀ, ਖਬਰ ਮਿਲੀ ਸੀਗੀ, ਪਰ ਹੁਣ ਦੁਬਾਰਾ ਬਿਆਸ ਨਦੀ ਦੇ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਵਾ। ਤੇ ਇਸ ਟਾਈਮ ਮੈਂ Ludhiana ਦੇ ਲਾਡੋਵਾਲ ਸਤਲੁਜ ਦਰਿਆ ਦੇ ਬਾਹਰ ਮੌਜੂਦ ਹਾਂ, ਜਿੱਥੇ ਕਿ ਦਫ਼ਤਰ ਨਹਿਰੀ ਵਿਭਾਗ ਦੇ ਦਫ਼ਤਰ ਵੀ ਮੌਜੂਦ ਹਾਂ, ਜਿੱਥੇ ਕਿ ਸਾਰੀ ਜਾਣਕਾਰੀ ਲਵਾਂਗੇ, ਕੋਈ ਖਤਰੇ ਦੀ ਘੰਟੀ ਤਾਂ ਨਹੀਂ ਹੈਗੀ। ਸਰ, ਕੀ ਕੀ ਸਥਿਤੀ ਹੈ ਇਸ ਵਕਤ ਲੁਧਿਆਣੇ ਦੇ ਦਰਿਆ ਸਤਲੁਜ ਦਰਿਆ ਦੀ, ਤੇ ਕੋਈ ਖਤਰੇ ਦੀ ਘੰਟੀ ਮੰਡਰਾ ਰਹੀ ਹੈ?
ਨਹੀਂ ਸਰ, ਇਸ ਵਕਤ ਜੋ ਸਤਲੁਜ ਦਰਿਆ ਦਾ ਪਾਣੀ ਉਹ ਬਿਲ- ਬਿਲਕੁਲ ਅੰਦਰ ਅੰਦਰ ਹੀ ਚੱਲ ਰਿਹਾ ਸਰ, ਕੋਈ ਖਤਰਾ ਨਹੀਂ, ਕੋਈ ਕੋਈ ਬਿਲਕੁਲ ਨੋਰਮਲ ਸਥਿਤੀ ਹੈ ਸਰ।
ਕਿੰਨਾ ਕੁ ਪਾਣੀ ਕਿਊਸਿਕ ਛੱਡਿਆ ਜਾ ਰਿਹਾ ਇਸ ਟਾਈਮ?
ਸਰ, ਇੱਥੇ ਸਾਡੇ ਕੋਲ ਜਿਹੜਾ ਸਤਲੁਜ ਦਰਿਆ ਦਾ ਉਹ ਸੱਤ ਸੌ ਤਿਹੱਤਰ ਵੰਟ ਗੇਜ ਹੈ ਆਪਣੀ, ਔਰ ਆ ਤੇਤੀ ਅੱਠ ਸੌ ਦੋ ਪਾਣੀ ਛੱਡਿਆ ਜਾ ਰਿਹਾ ਹੈ। ਔਰ ਰੋਪੜ ਤੋਂ ਉਣੰਜਾ ਹਜ਼ਾਰ, ਉਸ ਤੋਂ ਪਹਿਲਾਂ ਚੁਤਾਲੀ ਥਾ, ਉਸ ਤੋਂ ਪਹਿਲਾਂ ਉਨਤਾਲੀ ਹਜ਼ਾਰ ਥਾ ਸਰ। ਇਹ ਸਥਿਤੀ ਵੈਸੇ ਅਪ ਡਾਊਨ होती जा रही है, कोई बात नहीं है ਸਰ।
ਅੱਛਾ ਅੱਛਾ ਖਤਰੇ ਦਾ ਨਿਸ਼ਾਨ ਕਿੱਥੇ ਤੱਕ ਆਉਂਦਾ ਵਾ?
ਖਤਰੇ ਦਾ ਨਿਸ਼ਾਨ ਸਰ ਸੱਤ ਸੌ ਛਿਹੱਤਰ ਤੇ ਆਪਾਂ ਅਲਰਟ ਕਰਦੇ ਨਹੀਂ, ਉਸ ਤੋਂ ਬਾਅਦ ਲੋ ਖਤਰਾ ਮਤਲਬ ਇਹ ਹੁੰਦਾ ਹੈ ਜੀ, ਬਾਕੀ ਦਾ ਖਤਰਾ ਹੀ ਹੁੰਦਾ ਉਸ ਦੇ ਉੱਪਰ ਹੀ ਜਾ ਕੇ ਹੀ।
ਅੱਛਾ ਜੀ। ਕਿੰਨਾ ਕੁ ਕਿਊਸਿਕ ਪਾਣੀ ਹੈਗਾ ਇਸ ਟਾਈਮ ਇਸ 'ਚ?
ਇਸ ਕੋਲ ਸਤਲੁਜ ਦਰਿਆ ਦੇ ਵਿੱਚ ਤੇਤੀ ਅੱਠ ਸੌ ਦੋ ਚੱਲ ਰਿਹਾ ਸਰ।
ਤੇਤੀ ਅੱਠ ਸੌ ਚੱਲ ਰਿਹਾ, ਖਤਰੇ ਤੋਂ ਬਾਹਰ ਹੀ ਹੈ।
ਹਾਂਜੀ ਹਾਂਜੀ। ਖਤਰੇ ਤੋਂ ਬਾਹਰ, ਬਿਲਕੁਲ ਖਤਰੇ ਬਾਹਰ ਹੈ ਜੀ
Ludhiana ਸੇਫ ਹੈ ਜੀ।
ਅੱਛਾ, ਜਿਹੜਾ ਜ- ਜਿਹੜੇ ਪਿੱਲਰ ਨੇ, ਪਿੱਲਰ ਠੀਕ ਨੇ ਜਿਹੜੇ ਹੈਗੇ ਨੇ?
Ludhiana. ਹਾਂਜੀ ਹਾਂਜੀ, ਪਿੱਲਰ ਸਭ ਠੀਕ ਹੈਗੇ ਜੀ, ਪਿੱਲਰ 'ਚ ਕੋਈ ਇਹ ਨਹੀਂ ਹੈ ਜੀ, ਸਭ ਪਿੱਲਰ ਵਧੀਆ, ਰੇਲਵੇ ਲਾਈਨ ਦੇ ਪਿੱਲਰ ਹੈਗੇ, ਸਭ ਵਧੀਆ ਜੀ।
ਹੂੰ ਹੂੰ
ਹਾਂਜੀ।
ਸੇਫਟੀ ਕਿੱਦਾਂ ਦੀ ਪ੍ਰਬੰਧ ਕੀਤੇ ਗਏ ਜੀ ਜੇਕਰ ਖਤਰਾ ਆਉਂਦਾ?
ਨਹੀਂ, ਐਸਾ ਕੋਈ ਖਤਰੇ ਵਾਲੀ ਨੌਬਤ ਹੀ ਨਹੀਂ ਹੈ। ਬਾਕੀ ਪ੍ਰਸ਼ਾਸਨ ਆਪਣੇ ਆਪ ਹੀ ਦੇਖ ਰਿਹਾ ਸਰ, ਪੰਜਾਬ ਸਰਕਾਰ ਆਪਣੇ ਆਪ ਦੇਖ ਰਹੀ, ਪੁਲਿਸ ਡਿਪਾਰਟਮੈਂਟ।
ਰਾਉਂਡ ਅਪ ਲੱਗ ਰਹੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਰਾਉਂਡ ਅਪ ਲਗਾ ਰਹੇ ਆ ਕੋਈ ਪ੍ਰਸ਼ਾਸਨ?
ਹਾਂਜੀ। ਹਾਂਜੀ ਹਾਂਜੀ ਸਰ, ਸਾਰੀ ਪੁਲਿਸ ਵੀ ਪ੍ਰਸ਼ਾਸਨ ਵੀ ਲਗਾਤਾਰ ਆ ਰਿਹਾ ਸਰ, ਚੌਵੀ ਘੰਟੇ ਨਜ਼ਰ ਬਣਾਏ ਰੱਖਿਆ ਸਰ।
ਹਾਂਜੀ, ਲਗਾਤਾਰ ਆ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਜੁੜੇ ਹੋ Ludhiana Live ਦੇ ਨਾਲ, ਸੰਜੇ ਨਾਲ ਯੂਮ ਰਿਪੋਰਟ। ਧੰਨਵਾਦ।